ਉੱਤਰੀ ਭਾਰਤ ਦੇ ਵਿੱਚ ਸਥਿਤੀ, ਹੜ੍ਹਾਂ ਦੀ ਸਥਿਤੀ ਜਿਹੜੀ ਆ ਕਾਫੀ ਨਾਜ਼ੁਕ ਆ ਔਰ ਸਥਿਤੀ ਜਿਹੜੀ ਆ ਦਿਨਾਂ ਦਿਨ ਵਿਗੜਦੀ ਜਾ ਰਹੀ ਆ। ਆਸ ਸੀ ਕਿ ਹੁਣ ਹੌਲੀ ਹੌਲੀ ਬਾਰਿਸ਼ਾਂ ਘਟਣਗੀਆਂ, 30 31 ਅਗਸਤ ਤੋਂ ਬਾਅਦ ਬਾਰਿਸ਼ਾਂ ਘਟਣਗੀਆਂ ਤਾਂ ਉਹਦੇ ਨਾਲ ਸਥਿਤੀ ਨਾਰਮਲ ਹੋਊਗੀ, ਲੇਕਿਨ ਉੱਤੇ ਹਿਮਾਚਲ, J&K ਦੇ ਵਿੱਚ ਬਾਰਿਸ਼ਾਂ ਲਗਾਤਾਰ ਜਾਰੀ ਨੇ। ਉਹਨਾਂ ਕਰਕੇ ਡੈਮ ਜਿਹੜੇ ਨੇ ਉਹ ਫੁੱਲ ਨੇ, ਡੈਮ ਦੇ ਗੇਟ ਖੋਲ੍ਹਣੇ ਪੈ ਰਹੇ ਆ ਔਰ ਉਸ ਕਰਕੇ ਬਹੁਤ ਸਾਰੇ ਇਲਾਕੇ ਜਿਹੜੇ ਨੇ ਉਹਨਾਂ 'ਚ ਉਹ ਹੜ੍ਹਾਂ ਨਾਲ ਪ੍ਰਭਾਵਿਤ ਨੇ। ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਰੋਪੜ, ਮੋਗਾ, ਲੁਧਿਆਣਾ, ਬਰਨਾਲਾ, ਸੰਗਰੂਰ ਇਹ ਬਹੁਤ ਜ਼ਿਆਦਾ ਪ੍ਰਭਾਵਿਤ ਜ਼ਿਲ੍ਹੇ ਇਸ ਵੇਲੇ ਨੇ, ਕਿਉਂਕਿ ਜਿਹੜੇ ਭਾਖੜਾ ਤੇ ਪੌਂਗ ਡੈਮ ਦੇ ਗੇਟ ਜਿਹੜੇ ਨੇ ਉਹ ਖੋਲ੍ਹਣੇ ਪਏ ਨੇ। ਤੁਹਾਨੂੰ ਪਤਾ ਹੀ ਆ ਕਿ ਗੁਰਦਾਸਪੁਰ, ਅੰਮ੍ਰਿਤਸਰ, ਫਿਰੋਜ਼ਪੁਰ, ਫਾਜ਼ਿਲਕਾ ਦੀ ਸਥਿਤੀ ਤੇ ਅੱਗੇ ਹੀ ਕਾਫੀ ਨਾਜ਼ੁਕ ਸੀ। ਕੇਂਦਰ ਦੇ ਮੰਤਰੀ ਸ਼ਿਵਰਾਜ ਚੌਹਾਨ ਜਿਹੜੇ ਨੇ ਉਹ ਪੰਜਾਬ ਦਾ ਦੌਰਾ ਕਰਨ ਆ ਰਹੇ ਆ। ਇਹ ਵੈਸੇ ਸਥਿਤੀ ਸਿਰਫ ਪੰਜਾਬ 'ਚ ਹੀ ਇੰਨੀ ਵਿਗੜੀ ਨਹੀਂ, ਉੱਤੇ ਯਮੁਨਾ ਦਾ ਪਾਣੀ ਜਿਹੜਾ ਲੈਵਲ ਆ, ਦਿੱਲੀ ਦੇ ਨਾਲ ਜਿਹੜਾ ਯਮੁਨਾ ਦਾ ਲੈਵਲ ਆ, ਉਹ ਵੀ ਕਾਫੀ ਉੱਪਰ ਗਿਆ ਹੋਇਆ ਵਾ। ਪੰਜਾਬ ਨੂੰ ਹੜ੍ਹਾਂ ਨਾਲ ਪ੍ਰਭਾਵਿਤ ਇਲਾਕਾ ਡਿਕਲੇਅਰ ਕੀਤਾ ਗਿਆ ਵਾ ਔਰ 7 ਸਤੰਬਰ ਤੱਕ ਸਕੂਲ ਤੇ ਕਾਲਜ ਜਿਹੜੇ ਨੇ ਉਹ ਬੰਦ ਰਹਿਣਗੇ। ਜਿਹੜੀ ਛੁੱਟੀਆਂ ਜਿਹੜੀਆਂ ਵਾ ਉਹ ਲਾ ਦਿੱਤੀਆਂ ਗਈਆਂ ਵਾ। ਇਸ ਵੇਲੇ ਮੈਂ ਫਿਰ ਦੱਸ ਦਵਾਂ ਕਿ ਸਥਿਤੀ ਕਾਫੀ ਨਾਜ਼ੁਕ ਆ। ਚੰਡੀਗੜ੍ਹ ਦੇ ਨਾਲ ਘੱਗਰ ਦਰਿਆ ਜਿਹੜਾ ਵਾ ਉਹ ਵੀ ਖਤਰੇ ਤੋਂ ਉੱਤੇ ਚੱਲ ਰਿਹਾ ਵਾ। ਪਟਿਆਲਾ ਤੇ ਚੰਡੀਗੜ੍ਹ ਦੇ ਵਿੱਚ, ਮੋਹਾਲੀ, ਇਹ ਸਾਰੇ ਇਲਾਕੇ ਜਿਹੜੇ ਨੇ ਇੱਥੇ ਇਹਨਾਂ ਨੂੰ ਇੱਥੇ ਰੈੱਡ ਅਲਰਟ ਡਿਕਲੇਅਰ ਕੀਤਾ ਗਿਆ ਵਾ। ਸੁਖਨਾ ਲੇਕ ਦੇ ਜਿਹੜੇ ਗੇਟ ਨੇ ਉਹ ਫਿਰ ਖੋਲ੍ਹਣੇ ਪਏ, ਸ਼ਾਇਦ ਨੌਵੀਂ ਵਾਰ ਇਹ ਗੇਟ ਖੋਲ੍ਹਣੇ ਪੈ ਰਹੇ ਨੇ, ਅੱਜ ਤੱਕ ਕਦੀ ਇਦਾਂ ਨਹੀਂ ਹੋਇਆ। ਸੋ ਮੈਂ ਜਿਵੇਂ ਦੱਸਿਆ ਕਿ ਸਥਿਤੀ ਜਿਹੜੀ ਆ 1988 ਤੋਂ ਬਾਅਦ ਇੰਨੀ ਨਾਜ਼ੁਕ ਕਦੀ ਨਹੀਂ ਹੋਈ। ਸੋ ਇੱਕ ਤਰੀਕੇ ਨਾਲ 1988 ਜਿਹੜਾ ਵਾ ਉਹ ਰਿਪੀਟ ਹੋ ਰਿਹਾ ਵਾ ਔਰ ਕਿਉਂਕਿ 1988 ਦੇ ਫਲੱਡਸ ਨੂੰ ਬਹੁਤ ਦੇਰ ਹੋ ਗਈ ਸੀ, ਜਿਹੜੀ ਸਟੇਟ ਸੀ, ਸੂਬਾ ਸੀ, ਸਰਕਾਰ ਸੀ, ਉਹ ਸ਼ਾਇਦ ਇੰਨੀ ਸਥਿਤੀ ਗੰਭੀਰ ਸਥਿਤੀ ਵਾਸਤੇ ਤਿਆਰ ਨਹੀਂ ਸੀ, ਇਹੋ ਹੀ ਲੱਗ ਰਿਹਾ ਵਾ। ਹਿਮਾਚਲ 'ਚ ਵੀ ਸਥਿਤੀ ਕਾਫੀ ਖਰਾਬ ਆ, ਉੱਥੇ ਵੀ ਲੈਂਡਸਲਾਈਡਸ ਹੋ ਰਹੀਆਂ ਵਾ। ਚੰਬਾ, ਨਾਹਨ, ਮੰਡੀ ਇਲਾਕੇ ਜਿਹੜੇ ਨੇ ਉੱਥੇ ਲਗਾਤਾਰ ਲੈਂਡਸਲਾਈਡ ਕਰਕੇ ਬਹੁਤ ਸਾਰੀਆਂ ਮੌਤਾਂ ਵੀ ਹੋਈਆਂ। ਹੁਣ ਤੱਕ ਆਲਮੋਸਟ 68 69 ਮੌਤਾਂ ਜਿਹੜੀਆਂ ਵਾ ਹਿਮਾਚਲ ਪ੍ਰਦੇਸ਼ ਵਿੱਚ ਹੋ ਚੁੱਕੀਆਂ ਵਾ। 400 ਦੇ ਕਰੀਬ ਘਰ ਜਿਹੜੇ ਨੇ ਉਹ ਢਹਿ ਗਏ ਨੇ। ਆਰਮੀ, NDRF ਦੀਆਂ ਟੀਮਾਂ ਲਗਾਤਾਰ ਪੰਜਾਬ, ਹਿਮਾਚਲ ਦੇ ਵਿੱਚ ਬਿਜ਼ੀ ਆ ਲੋਕਾਂ ਨੂੰ ਸੁਰੱਖਿਅਤ ਜਗ੍ਹਾ ਤੇ ਪਹੁੰਚਾਉਣ ਵਾਸਤੇ। ਅਫਸੋਸ ਦੀ ਗੱਲ ਇਹ ਆ ਕਿ ਇਹਨਾਂ ਨਾਜ਼ੁਕ ਹਾਲਾਤਾਂ ਦੇ ਵਿੱਚ ਵੀ ਕੁਝ ਲੋਕ ਜਿਹੜਾ ਵਾ ਉਹ ਨਜਾਇਜ਼ ਫਾਇਦਾ ਉਠਾਉਣਾ ਚਾਹੁੰਦੇ ਆ, ਕਿਉਂਕਿ ਲੋਕਾਂ ਨੇ ਅਪੀਲ ਕੀਤੀ ਕਿ ਹਾਲਤ ਬੜੀ ਖਰਾਬ ਹੈ। ਸਰਕਾਰਾਂ ਵੱਲੋਂ ਅਪੀਲ ਹੋਈ ਕਿ ਲੋਕੀ ਮਦਦ ਕਰਨ, ਫਲੱਡ ਅਫੈਕਟਡ ਏਰੀਆਜ਼ ਦੇ ਵਿੱਚ ਜਿਹੜੇ ਲੋਕਾਂ ਦੀ ਉਹਨਾਂ ਨੂੰ ਮਦਦ ਦੀ ਲੋੜ ਆ ਔਰ ਬਹੁਤ ਸਾਰੇ ਫੇਕ ਅਕਾਊਂਟ ਵੀ ਜਿਹੜੇ ਨੇ, ਫੇਕ ਅਪੀਲਸ ਵੀ ਹੋ ਰਹੀਆਂ ਨੇ। ਸੋ ਮੇਰੀ ਵੀ ਗੁਜ਼ਾਰਿਸ਼ ਆ ਕਿ ਜੇ ਕੋਈ ਰਾਹਤ ਪਹੁੰਚਾਉਣੀ ਹੋਵੇ ਤੇ ਸਰਕਾਰ ਦੇ ਥਰੂ ਪਹੁੰਚਾਓ ਜਾਂ ਫਿਰ ਜਿਹੜੇ ਪ੍ਰੋਪਰ NGOs ਨੇ, ਜਿਨ੍ਹਾਂ ਬਾਰੇ ਤੁਹਾਨੂੰ ਪਤਾ ਵਾ, ਜਿਨ੍ਹਾਂ ਬਾਰੇ ਕੋਈ ਸ਼ੱਕ ਨਹੀਂ, ਉਹਨਾਂ ਦੇ ਥਰੂ ਰਾਹਤ ਕਾਰਜ ਜਿਹੜੇ ਨੇ ਉਹ ਪਹੁੰਚਾਓ। ਡਾਇਰੈਕਟਲੀ ਜੇ ਕੋਈ ਅਪੀਲ ਕਰਦਾ ਵਾ ਤੇ ਉਹਨੂੰ ਮਾਲੀ ਮਦਦ ਕਰਨ ਦੀ ਖਾਸ ਕਰਕੇ ਗੁਰੇਜ਼ ਕਰੋ, ਕਿਉਂਕਿ ਇਸ ਵੇਲੇ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ। ਵੈਸੇ ਤਾਂ ਅਫਸੋਸ ਦੀ ਗੱਲ ਹੈ ਕਿ ਇਹਨਾਂ ਹਾਲਾਤਾਂ ਦੇ ਵਿੱਚ ਵੀ ਕੁਝ ਲੋਕੀ ਜਿਹੜੇ ਨੇ ਨਜਾਇਜ਼ ਫਾਇਦਾ ਉਠਾਉਣਾ ਚਾਹੁੰਦੇ ਨੇ, ਪਰ ਇਹ ਆਪਣੇ ਮੁਲਕ ਦੇ ਹਾਲਾਤ, ਪੰਜਾਬ ਦੇ ਹਾਲਾਤ ਇਸ ਵੇਲੇ ਬਣੇ ਹੋਏ ਨੇ। ਫਿਰ ਦੱਸ ਦੇਵਾਂ ਕਿ ਫਲੱਡਸ ਕਰਕੇ ਹਿਮਾਚਲ, ਪੰਜਾਬ ਦੇ ਹਾਲਾਤ ਬਹੁਤ ਨਾਜ਼ੁਕ ਨੇ ਔਰ 1988 ਤੋਂ ਬਾਅਦ ਇਹੋ ਜਿਹੇ ਨਾਜ਼ੁਕ ਹਾਲਾਤ ਅਜੇ ਤੱਕ ਕਦੀ ਨਹੀਂ ਬਣੇ। ਬਾਰਿਸ਼ ਕਰਕੇ ਡੈਮ ਦੇ ਗੇਟ ਖੋਲ੍ਹੇ ਜਾ ਰਹੇ ਨੇ, ਉਹਦੇ ਕਰਕੇ ਏਰੀਆਜ਼ ਦੇ ਵਿੱਚ ਬਹੁਤ ਸਾਰੇ ਨੰਗਲ ਤੋਂ ਦੇ ਥੱਲੇ ਜਿਹੜੇ ਏਰੀਆ ਨੇ ਉੱਥੇ ਫਲੱਡਸ ਦੀ ਸਥਿਤੀ ਜਿਹੜੀ ਆ ਬਣੀ ਹੋਈ ਆ। ਫਲੱਡਸ ਦੇ ਉੱਤੇ ਆਪਾਂ ਨਿਗਾਹ ਰੱਖਾਂਗੇ ਤੇ ਅਗਲੇ ਦਿਨਾਂ ਦੇ ਵਿੱਚ ਵੀ ਇਹਦੇ ਬਾਰੇ ਗੱਲਬਾਤ ਕਰਦੇ ਰਵਾਂਗੇ।